ਬੋਡੀ ਕੇਸ ਦੀ ਹੈ ਜੋ ਨਹਿਰ ਦੇ ਵਿੱਚ ਤੈਰ ਰਹੀ ਹੈ। ਦੱਸ ਦਈਏ ਕਿ ਪੰਜ ਸੱਤ ਦਿਨਾਂ ਤੋਂ ਲਗਾਤਾਰ ਇਹ ਪਾਰਥਿਵ ਸਰੀਰ ਜਿਹੜਾ ਨਹਿਰ ਦੇ ਵਿੱਚ ਘੁੰਮਣ ਘੇਰੀਆਂ ਖਾ ਰਿਹਾ। ਪੰਜ ਸੱਤ ਦਿਨ ਤੋਂ ਕਿੰਨੀ ਆਵਾਜਾਈ ਇੱਥੋਂ ਦੀ ਲੰਘਦੀ ਹੈ ਔਰ ਕਿੰਨੇ ਅਫਸਰ ਲੰਘਦੇ ਹੋਣਗੇ। ਜੇ ਦੱਸ ਦਈਏ ਕਿ ਹੈਲਥ ਡਿਪਾਰਟਮੈਂਟ ਹੈ ਤਾਂ ਉਸ ਦਾ ਵੀ ਧਿਆਨ ਨਹੀਂ ਗਿਆ ਕਿ ਇਸ ਦੇ ਨਾਲ ਕੋਈ ਬਦਬੂ ਫੈਲ ਸਕਦੀ ਹੈ, ਬਿਮਾਰੀਆਂ ਫੈਲ ਸਕਦੀਆਂ। ਤਾਂ ਜੇ ਅਸੀਂ ਗੱਲ ਕਰੀਏ ਨਹਿਰ ਡਿਪਾਰਟਮੈਂਟ ਦੀ, ਤਾਂ ਨਹਿਰ ਡਿਪਾਰਟਮੈਂਟ ਵੀ ਇਸ ਦੇ ਵੱਲ ਧਿਆਨ ਨਹੀਂ ਦਿੱਤਾ ਜਾਂ ਧਿਆਨ ਨਹੀਂ ਗਿਆ, ਕਾਰਨ ਕੀ ਰਹਿ ਗਿਆ? ਤਾਂ ਜੇ ਅਸੀਂ ਗੱਲ ਕਰਦੇ ਹਾਂ ਵੈਡਿੰਗਲ ਜੋ ਵੈਟਨਰੀ ਆਫੀਸਰ ਨੇ ਜੋ ਵੈਟਨਰੀ ਆਫੀਸਰ ਨੇ ਉਹਨਾਂ ਦਾ ਧਿਆਨ ਵੀ ਇਸ ਤਰਫ ਨਹੀਂ ਗਿਆ ਕਿ ਇਸ ਤੇ ਕੋਈ ਗੱਲਬਾਤ ਹੈਗੀ ਆ, ਨਹੀਂ ਹੈਗੀ। ਤਾਂ ਹੁਣ ਤੁਹਾਨੂੰ ਕਲੀਅਰ ਦੱਸ ਦਈਏ ਕਿ ਜਦੋਂ ਪੰਜ ਸੱਤ ਦਿਨਾਂ ਤੋਂ ਸਾਨੂੰ ਇਹ ਸੁਣਨ ਨੂੰ ਮਿਲਿਆ ਕਿ ਅੱਜ ਪੰਜ ਸੱਤ ਦਿਨ ਹੋ ਗਏ ਨੇ, ਤਾਂ ਇੱਥੇ ਇਹ ਬਾਡੀ ਜਿਹੜੀ ਆ ਪਾਣੀ 'ਚ ਘੁੰਮਣ ਘੇਰੀਆਂ ਖਾ ਰਹੀ ਆ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਧਿਆਨ ਨਹੀਂ ਗਿਆ, ਕਿਸੇ ਮਹਿਕਮੇ ਦਾ ਧਿਆਨ ਨਹੀਂ ਗਿਆ, ਨਹਿਰ ਡਿਪਾਰਟਮੈਂਟ ਦਾ ਧਿਆਨ ਨਹੀਂ ਗਿਆ। ਜੇ ਇਰੀਗੇਸ਼ਨ ਡਿਪਾਰਟਮੈਂਟ ਦਾ ਧਿਆਨ ਨਹੀਂ ਗਿਆ ਤਾਂ ਜਾਵੇਗਾ ਕਿਸ ਦਾ? ਇਰੀਗੇਸ਼ਨ ਡਿਪਾਰਟਮੈਂਟ ਦੇ ਗਾਰਡ ਲਗਾਤਾਰ ਇੱਧਰ ਘੁੰਮਦੇ ਹੋਣਗੇ, ਇੱਧਰ ਆਉਂਦੇ ਹੋਣਗੇ, ਤਾਂ ਫਿਰ ਉਹਨਾਂ ਦਾ ਧਿਆਨ ਕਿਉਂ ਨਹੀਂ ਗਿਆ? ਕਿਉਂਕਿ ਕਈ ਵਾਰ ਤੁਸੀਂ ਵੇਖਿਆ ਕਿ ਅਕਸਰ ਹੀ ਨਹਿਰਾਂ ਦਾ ਪਾਣੀ ਖੇਤਾਂ ਨੂੰ ਜਾਂਦਾ ਹੈ, ਬਹੁਤ ਸਾਰੀਆਂ ਨਹਿਰਾਂ ਦੇ ਵਿੱਚੋਂ ਮੋਘੇ ਕੱਢੇ ਹੋਏ ਨੇ। ਤਾਂ ਜੇ ਇਹ ਪਾਰਥਿਕ ਸ਼ਕੀ- ਸਰੀਰ ਇੱਥੋਂ ਲੰਬਾ ਸਮਾਂ ਪਿਆ ਰਿਹਾ ਤੇ ਟੁਕੜੇ ਟੁਕੜੇ ਹੋ ਕੇ ਤਾਂ ਖੇਤਾਂ ਵਿੱਚ ਚਲਿਆ ਜਾਵੇਗਾ, ਜਿਸ ਦੇ ਨਾਲ ਇਨਫੈਕਸ਼ਨ ਕਿਸੇ ਦੇ ਹੱਥ ਨੂੰ ਲੱਗ ਸਕਦੀ ਆ, ਕੁਝ ਵੀ ਹੋ ਸਕਦਾ। ਔਰ ਆਹ ਤਸਵੀਰਾਂ ਦੱਸ ਦਈਏ ਕਿ ਧਮਰਾਈ ਵਾਲੇ ਪੁਲ ਦੀਆਂ ਨੇ, ਜ਼ਿਲ੍ਹਾ ਗੁਰਦਾਸਪੁਰ ਚ ਅੱਬਰ ਭਰੀ ਨਵਾਬ ਨਹਿਰ ਜਿਹੜੀ ਆ, ਇਸ ਅੱਬਰ ਭਰੀ ਦੁਆਬ ਨਹਿਰ ਦੇ ਵਿੱਚ ਇਹ ਧਮਰਾਈ ਪੁਲ, ਜੋ ਪਹਿਲੇ ਨਵਾਂ ਪੁਲ ਬਣਿਆ, ਜਿਸ ਦੇ ਕੋਲ ਪੁਰਾਣਾ ਇੱਕ ਪੁਲ ਹੈ, ਉਹ ਪੁਰਾਣੇ ਪੁਲ ਦੀ ਘੁੰਮਣ ਘੇਰੀ ਦੇ ਵਿੱਚ ਹੁਣ ਤੁਸੀਂ ਤਸਵੀਰਾਂ ਲਾਈਵ ਵੇਖ ਰਹੇ ਹੋ। ਔਰ ਦੱਸ ਦਈਏ ਕਿ ਜੋ ਰਾਹਗੀਰ ਸਾਨੂੰ ਫੋਨ ਕਰ ਰਹੇ ਆ, ਤੇ ਨੈਚੁਰਲੀ ਉਹਨਾਂ ਨਹਿਰ ਮਹਿਕਮੇ ਵਿੱਚ ਵੀ ਕਈਆਂ ਨੂੰ ਫੋਨ ਕੀਤੇ ਹੋਣਗੇ, ਤਾਂ ਕਈਆਂ ਨੇ ਹੋਰ ਮਹਿਕਮਿਆਂ ਨੂੰ ਵੀ ਕੀਤੇ ਹੋਣਗੇ, ਤਾਂ ਪ੍ਰਸ਼ਾਸਨ ਨੂੰ ਵੀ ਕੀਤੇ ਹੋਣਗੇ। ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਸਰੀਰ ਕਿਸੇ ਦਾ ਵੀ ਹੋਵੇ, ਦੱਸ ਦਈਏ ਕਿ ਇਹ ਕਿਸੇ ਮੱਝ ਦਾ ਸਰੀਰ ਹੈ, ਮੱਝ ਹੈ ਕੋਈ, ਜਿਵੇਂ ਇੱਕ ਜਾਨਵਰ ਹੈ, ਪਸ਼ੂ ਹੈ, ਤਾਂ ਮੱਝ ਹੈ। ਜੇ ਮੱਝ ਦੀ ਗੱਲ ਕਰਦੇ ਆ ਤਾਂ ਸਰੀਰ ਤਾਂ ਉਸ ਦਾ ਵੀ ਵਿਅਰਥ ਨਹੀਂ ਜਾਣਾ ਚਾਹੀਦਾ, ਉਸ ਨੂੰ ਵੀ ਬੜੇ ਤਰੀਕੇ ਨਾਲ ਮਾਨ ਸਨਮਾਨ ਦੇ ਨਾਲ ਦਫਨਾਉਣਾ ਚਾਹੀਦਾ ਕਿ ਜਦੋਂ ਪ੍ਰਸ਼ਾਸਨ ਦੀ ਨਜ਼ਰ ਪੈ ਜਾਂਦੀ ਆ। ਤਾਂ ਫਿਰ ਜੇ ਕੁੱਤਾ, ਗਾਂ, ਉਸ ਦਾ ਸਰੀਰ ਤੁਸੀਂ ਦਫਨਾਉਂਦੇ ਹੋ ਤਾਂ ਇਹਨਾਂ ਦਾ ਕਿਉਂ ਨਹੀਂ ਇਸ ਤਰ੍ਹਾਂ ਕਰਦੇ? ਔਰ ਇਹ ਗਾਂ ਮੱਝ ਜੋ ਪਾਣੀ ਦੇ ਵਿੱਚ ਪਈ ਹੈ, ਤਾਂ ਇਹ ਕਿਸ ਦੀ ਮੱਝ ਹੈ, ਕਿੱਥੋਂ ਆਈ ਹੈ? ਚਲੋ ਡਿੱਗ ਸਕਦੀਆਂ ਕਿਸੇ ਦੀਆਂ, ਲੇਕਿਨ ਕਦੋਂ ਤੋਂ ਲੈ ਕੇ ਪੰਜ ਸੱਤ ਦਸ ਦਿਨਾਂ ਤੋਂ ਦੱਸਦੇ ਆ ਕਿ ਇੱਥੇ ਘੁੰਮਣ ਘੇਰੀਆਂ ਖਾ ਰਹੀ ਹੈ ਇਹ ਮੱਝ ਔਰ ਲੰਬੇ ਸਮੇਂ ਤੋਂ ਹੈ। ਔਰ ਵੀਡੀਓ ਤੁਸੀਂ ਵੇਖੋ ਕਿਵੇਂ ਘੁੰਮਣ ਘੇਰੀਆਂ। ਹੁਣ ਵੇਖਦੇ ਆ ਕਿ ਕਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧਿਆਨ ਪਵੇਗਾ ਤੇ ਕਦੋਂ ਇਸ ਨੂੰ ਬਾਹਰ ਕੱਢਿਆ ਜਾਵੇਗਾ ਔਰ ਇਸ ਨੂੰ ਬੜੇ ਅਦਬ ਦੇ ਨਾਲ ਬਿਲਕੁਲ ਦਫਨਾਇਆ ਜਾਏਗਾ, ਕਿਉਂਕਿ ਮੱਝਾਂ ਦਾ, ਗਾਵਾਂ ਦਾ ਅਸੀਂ ਅਕਸਰ ਹੀ ਲੰਬਾ ਸਮਾਂ ਤੱਕ ਦੁੱਧ ਪੀਂਦੇ ਹਾਂ। ਤਾਂ ਜੇ ਕਦੀ ਕਿਸੇ ਵੀ ਪਰਿਵਾਰ ਦੇ ਵਿੱਚ ਇਹੋ ਜਿਹਾ ਮੈਂਬਰ ਜਿਸ ਦੀ ਨਜ਼ਰ ਪੈ ਜਾਂਦਾ, ਤਾਂ ਉਸ ਦਾ ਫਰਜ਼ ਬਣਦਾ ਕਿ ਇਹਨਾਂ ਮੱਝਾਂ ਗਾਵਾਂ ਦਾ ਸਨਮਾਨ ਕਰਨਾ। ਤੇ ਪਾਰਥਿਕ ਸਰੀਰ ਇਹਨਾਂ ਦਾ ਜਿਹੜਾ ਵਾ ਪਾਣੀ ਦੇ ਵਿੱਚ ਰੁਲ ਰਿਹਾ। ਪਾਣੀ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਉਬਲ ਰਿਹਾ ਔਰ ਨਹਿਰ ਦੀਆਂ ਘੁੰਮਣ ਘੇਰੀਆਂ ਦੇ ਵਿੱਚ ਹੈ। ਔਰ ਜ਼ਿਲ੍ਹਾ ਗੁਰਦਾਸਪੁਰ ਦੀ ਪੈਣ ਵਾਲੀ ਦੀਨਾ ਨਗਰ ਦੇ ਕੋਲ ਇਹ ਧਮਰਾਈ ਨਹਿਰ ਹੈ ਤੇ ਧਮਰਾਈ ਵਾਲੇ ਨਹਿਰ ਦੇ ਪੁਰਾਣੇ ਪੁਲ ਦੇ ਨਾਲ। ਬੇਸ਼ੱਕ ਤੁਸੀਂ ਹੁਣ ਵੀ ਕਲੀਅਰ ਕਰ ਲਓ, ਅਸੀਂ ਫਿਲਹਾਲ ਫਿਰ ਕਲੀਅਰ ਕਰਿਆ ਕਿ ਉੱਥੇ ਹੀ ਪਿਆ ਹੋਇਆ ਸਰੀਰ, ਉੱਥੇ ਹੀ ਘੁੰਮਣ ਘੇਰੀਆਂ ਖਾ ਰਿਹਾ ਔਰ ਇਸ ਨੂੰ ਕੱਢਿਆ ਜਾਵੇ ਔਰ ਇਸ ਨੂੰ ਸਾਈਡ ਤੇ ਕਰਕੇ ਦਫਨਾਇਆ ਜਾਵੇ। ਇਹ ਬਹੁਤ ਮਿਹਰਬਾਨੀ ਹੋਵੇਗੀ ਪ੍ਰਸ਼ਾਸਨ ਦੀ। ਔਰ ਅਸੀਂ ਹੈਲਥ ਡਿਪਾਰਟਮੈਂਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਵੇਖਦੇ ਰਿਹਾ ਕਰੋ ਵੀ ਕਿਸ ਦੇ ਨਾਲ ਜ਼ਿਆਦਾ ਬਦਬੂ ਫੈਲਦੀ ਆ, ਕਿਸ ਚੀਜ਼ ਨਾਲ ਬਿਮਾਰੀਆਂ ਜ਼ਿਆਦਾ ਫੈਲ ਸਕਦੀਆਂ। ਔਰ ਅਸੀਂ ਇਹ ਮੰਨਦੇ ਹਾਂ ਕਿ ਪੰਜ ਸੱਤ ਦਿਨਾਂ ਤੋਂ ਅਕਸਰ ਹੀ ਕਈ ਮਹਿਕਮਿਆਂ ਵਿੱਚ ਫੋਨ ਗਏ ਹੋਣਗੇ, ਪਰ ਉਹਨਾਂ ਪਰਵਾਹ ਨਹੀਂ ਕੀਤੀ। ਅਸੀਂ ਵੇਖਦੇ ਹਾਂ ਕਿ ਕੱਲ ਤੱਕ ਪਰਵਾਹ ਹੁੰਦੀ ਜਾਂ ਨਹੀਂ। ਜੇ ਨਹੀਂ ਹੁੰਦੀ ਤਾਂ ਉੱਥੇ ਖੜ ਕੇ ਬੋਲਾਂਗੇ, ਟਿਕਾ ਕੇ ਬੋਲਾਂਗੇ, ਫਿਰ ਦੱਸਾਂਗੇ ਕਿਹਦੀ ਡਿਊਟੀ ਬਣਦੀ ਸੀ, ਕਿਸ ਨੇ ਇਹਨੂੰ ਕੱਢਣਾ ਸੀ। ਅਗਰ ਕੱਲ ਤੱਕ ਇਹ ਨਹੀਂ ਨਿਕਲਿਆ ਤਾਂ ਪੂਰੇ ਐਲੀਗੇਸ਼ਨਾਂ ਦੇ ਨਾਲ ਉਸ ਦੇ ਉੱਤੇ ਕੰਪਲੇਂਟ ਵੀ ਪਾਵਾਂਗੇ ਉਸ ਆਫੀਸਰ ਦੇ ਉੱਤੇ ਜਿਸ ਦੀ ਡਿਊਟੀ ਬਣਦੀ ਹੋਵੇਗੀ। ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।